ਧੰਗੁਰੂ ਨਾਨਕ ਦੇਵ ਜੀ ਮਹਾਰਾਜ ਦੂਸਰੀ ਉਦਾਸੀਤ ਬਾਗ ਜਦ ਤੀਸਰੀ ਉਦਾਸੀ ਦੀ ਤਿਆਰੀ ਕਰਨ ਲੱਗੇ ਜਾਣ ਵਾਸਤੇ ਤਾਂ ਪਤ ਕੀ ਮਾਤਾ ਤ੍ਰਿਪਤਾ ਜੀ ਔਖਿਆ ਹੋਵੇ ਕਿਉਂਕਿ ਗੁਰੂ ਨਾਨਕ 12-12 ਸਾਲ ਇਧਰ ਵੀ ਰੋਸ਼ਨੀ ਵੰਡਣੀ ਹੈ ਇਧਰ ਵੀ ਚਾਨਣਾ ਦੇਣਾ ਹੈ ਇਧਰ ਵੀ ਚਾਨਣਾ ਦੇਣਾ ਹੈ ਸਿਧਾਂ ਨੂੰ ਵੀ ਦੱਸਣਾ ਹੈ ਜੋਗਿਆਂ ਨੂੰ ਵੀ ਦੱਸਣਾ ਹੈ ਮੱਕੇ ਦੇ ਹਾਜੀਆਂ ਨੂੰ ਵੀ ਦੱਸਣਾ ਹੈ ਦੀਵਾ ਤੇ ਕਿਸੇ ਇੱਕ ਘਰ ਜਲਦਾ ਹੈ ਸੂਰਜ ਤੇ ਹਰ ਪਾਸੇ ਚਾਨਣਾ ਦਿੰਦਾ ਹੈ ਇਹ ਹੀ ਸੂਰਜ ਦੀ ਪਹਿਚਾਣ ਗੁਰਨਾਣਿਕ دیਵਾ ਨਹੀਂ ਸੀ ਅਗਰ ਦੀਵਾ ਹੁੰਦਾ ਤਾਂ ਸਿਰਫ ਪੰਜਾਬ ਦੇ ਚ ਹੀ ਜਲਣਾ ਸੀ ਛੇਖਾਂ ਦੇ ਘਰ ਦੇ ਚ ਹੀ ਜਲਣਾ ਸੀ ਔਰ ਕਿਧਰੇ ਨਹੀਂ ਜਲਣਾ ਸੀ ਜਿਹੜਾ ਚਾਨਣਾ ਉਹਨੇ ਹਰ ਦੁਆਰ ਤੇ ਬਨਾਰਸ ਦੇ ਦਿੱਤਾ ਉਹੀ ਚਾਨਣਾ ਵੰਡਣ ਵਾਸਤੇ ਉਹ ਮੱਕੇ ਮਦੀਨੇ ਵੀ ਚਲੇ ਗਏ ਬਗਦਾਦ ਵੀ ਚਲੇ ਗਏ ਸੁਮੇਰ ਪर्वਤ ਤੇ ਵੀ ਚਲੇ ਗਏ ਸੂਰਜ ਉਹਦੀ ਦ੍ਰਿਸ਼ਟੀ ਵਿੱਚ ਸਾਰੀ ਧਰਤੀ ਉਸਦੀ ਆਪਣੀ ਹੈ ਸਾਰੇ ਜਗਾਂ ਰੋਸ਼ਨੀ ਵੰਡਦਾ ਤੀਸਰੀ ਉਦਾਸੀ ਦੀ ਜਦ ਤਿਆਰੀ ਕੀਤੀ ਹੈ ਮਾਤਾ ਤ੍ਰਿਪਤਾ ਜੀ ਹੱਥ ਜੋੜ ਕੇ ਹੁਣ ਕਹਿੰਦੀਆਂ ਬਈ ਮੈਂ ਮਾਂ ਹਾਂ ਤੇਰੀ ਮੈਨੂੰ ਮਾਂ ਬੜਨ ਦਾ ਸਵਾਗ ਪ੍ਰਾਪਤ ਹੋਇਆ ਨਾ ਜਾ ਹੁਣ ਰੁਕ ਜਾ ਕਿਉਂ ਤੁਸੀਂ ਗਰਸਤੀ ਹੋ ਤੁਹਾਡੇ ਬੱਚੇ ਵੀ ਨੇ ਫਿਰ ਮਾਂ ਬਾਪ ਬੁੱਢੇ ਹੋ ਗਏ ਨ ਮੈਂ ਬਿਰਧ ਹੋ ਗਈਆਂ ਪਿਤਾ ਬਿਰਧ ਹੋ ਗਏ ਪਰਿਵਾਰ ਦੇ ਚ ਰਹਿਣਾ ਵੀ ਧਰਮ ਹੈ ਮੇਰਾ ਜਗਤ ਨੂੰ ਗਿਆਨ ਦੇਣਾ ਹੀ ਧਰਮ ਨਹੀਂ ਪਰਵਾਰ ਦੇ ਚ ਰਹਿਣਾ ਵੀ ਧਰਮ ਹੈ ਇਸ ਧਰਮ ਦੀ ਤੁਸੀਂ ਕਿਉਂ ਨਹੀਂ ਪਾਲਣਾ ਕਰਦੇ ਧਨਗੁਰੂ ਨਾਨਕ ਦੇਵ ਜੀ ਮਹਾਰਾਜ ਆਪਣਾ ਮਸਤਕ ਮਾਤਾ ਦੇ ਚਰਨਾਂ ਤੇ ਰੱਖ ਕੇ ਕਹਿੰਦੇ ਨਾ ਮਾਂ ਮੈਂ ਕਦੇ ਪਰਵਾਰ ਤੋਂ ਵਿਛੜਿਆ ਹੀ ਨਹੀਂ ਕਦੇ ਹੀ ਨਹੀਂ ਵਿਛੜਿਆ ਹੁਣ ਮੁਸਕਰਾਇਆ ਮਾਤਾ ਜੀ ਤੂੰ ਅਣਹੋਣੀਆਂ ਗੱਲਾਂ ਕਰਦਾ ਏ ਰਮਜੀ ਗੱਲਾਂ ਕਰਦਾ ਏ ਮੇਰੇ ਪੱਲੇ ਕੁਝ ਨਹੀਂ ਪੈਂਦਾ 12-12 ਸਾਲ ਤੇਰਾ ਪਤਾ ਨਹੀਂ ਚੱਲਦਾ ਤੂੰ ਕਹਿੰਦਾ ਮੈਂ ਪਰਿਵਾਰ ਤੋਂ ਕਦੀ ਵਿਛੜਿਆ ਹੀ ਨਹੀਂ ਕਹ ਤੂੰ ਪਰਿਵਾਰ ਨੂੰ ਨਾਲ ਲੈ ਕੇ ਚਲਾ ਜਾਣਾ ਹਾਂ ਨਾਲ ਲੈ ਕੇ ਜਾਣਾ ਮੇਰਾ ਪਰਿਵਾਰ ਮੇਰੇ ਨਾਲ ਹੋਇਆ ਮਾਂ ਨਾਨਕ ਇਹ ਨਹੀਂ ਹੈ ਜੋ ਤੂੰ ਵੇਖ ਰਹੀ ਹੈਂ ਨਾਨਕ ਉਹ ਹੈ ਜੋ ਸੂਖਮ ਦੁਨੀਆ ਹੈ ਜੋ ਸੂਖਮ ਸਰੀਰ ਹੈ ਹਜ਼ਰਤ ঈਸਾ ਕਹਿੰਦੇ ਸਨ ਅਵਤਾਰ ਤੋਂ ਪਹਿਲੇ ਮਾਂ ਬਾਪ ਨਹੀਂ ਲਾਭ ਉਠਾਉਂਦੇ ਫਿਰ ਸ਼ਰੀਰਕ ਨਹੀਂ ਲਾਭ ਉਠਾਉਂਦੇ ਫਿਰ ਸ਼ਹਿਰ ਵਾਸੀ ਨਾਭ ਨਹੀਂ ਉਠਾਉਂਦੇ ਫਿਰ ਉਹਦਾ ਜਿਹੜਾ ਲੰਗੋਟਿਆ ਯਾਰ ਹੁੰਦਾ ਉਹ ਵੀ ਨਹੀਂ ਲਾਭ ਉਠਾਉਂਦਾ ਉਭੀ ਆਪਣਾ ਹੀ ਸਮ। ਇਹ ਲੋਕ ਵਾਂਝੇ ਹੀ ਰਹਿ ਜਾਂਦੇ। ਸ਼ਹਿਰ ਵਾਸੀਆ ਹੀ ਨਹੀਂ ਇਹ ਸਾਨੂੰ ਸੂਲੀ ਤੇ ਚੜਿਆ ਸੀ। ਕਿਹ ਪਰਿਵਾਰ ਤੁਹਾਡੇ ਨਾਲ ਜਾਂਦਾ ਆ ਨਾਲ ਜਾਂਦਾ। ਮਾਤਾ ਸੋਚਦੀ ਏ ਸ਼ਾਇਦ ਪਰਿਵਾਰ ਦੀਆਂ ਯਾਦਾਂ ਨਾਲ ਲੈ ਕੇ ਜਾਂਦਾ ਹੋਵੇਗਾ ਇੰਜ ਕਹਿ ਰਿਹਾ। ਅੱਛਾ ਇਹ ਦੱਸ ਜਿਹੜਾ ਪਰਿਵਾਰ ਫੜੇ ਨਾਲ ਜਾਂਦਾ ਉਹਦੇ ਚ ਮਾਂ ਹੈ ਮਾਂ ਹੈ ਮਹਾਰਾਜ ਕਹਿੰਦੇ ਨਾ ਮੈਂ ਤੇ ਮਾਂ ਤੋਂ ਕਦੀ ਵਿਛੜਿਆ ਹੀ ਨਹੀਂ ਮਾਂ ਮੇਰੇ ਨਾਲ ਹਰ ਵਕਤ ਹਰ ਵਕਤ ਫਿਰ ਹੱਸ ਪਈਆਂ ਕਵੀ ਸੰਤੋਖ ਸਿੰਘ ਜੀ ਨੇ ਲੰਬੀ ਚੌੜੀ ਇੱਕ ਕਹਾਣੀ ਲਿਖੀ ਹੈ ਤ੍ਰਿਪਤਾ ਜੀ ਕਹਿੰਦੇ ਨੇ ਪੁੱਤਰ ਨਾਨਕ ਦੱਸੇਗਾ ਉਹ ਜਿਹੜੀ ਮਾਂ ਥੜੇ ਨਾਲ ਜਾਂਦੀ ਹੈ ਉਹਦਾ ਨਾਂ ਕੀ ਹੈ ਵਹਿਮ ਪੈ ਗਿਆ ਕੋਈ ਹੋਰ ਮਾਂ ਤੇ ਨਹੀਂ ਬਣਾ ਲਈ ਨਾਲ ਲੈ ਜਾਂਦਾ ਕੋਈ ਬਿਰਧ ਮਾਤਾ ਜਾਂਦੀ ਹੈ ਉਹਦਾ ਨਾਂ ਕੀ ਹੈ ਨਾਂ ਦਾ ਪਤਾ ਹੈ ਮਹਾਰਾਜ ਕਹਿੰਦੇ ਨਾ ਉਹ ਗੁਰਨਾਣਿਕ ਨੇ ਆਪਣੇ ਸਾਰੇ ਪਰਿਵਾਰ ਦੇ ਮੈਂਬਰਾਂ ਦਾ ਨਾਂ ਦੱਸਿਆ ਹੈ ਇੱਕ ਸ਼ਬਦ ਦੇ ਜ ਦੱਸਿਆ ਗੌੜੀ ਰਾਗ ਦਾ ਦੂਜਾ ਸ਼ਬਦ ਹੈ ਆਪਣੀ ਮਾਤਾ ਦਾ ਨਾਂ ਦੱਸਿਆ ਪਿਤਾ ਦਾ ਨਾਂ ਦੱਸਿਆ ਭਰਾ ਦਾ ਨਾਂ ਦੱਸਿਆ ਭੈਣ ਦਾ ਨਾਂ ਦੱਸਿਆ ਪਤਨੀ ਦਾ ਨਾਂ ਦੱਸਿਆ ਸੱਸ ਤੇ ਸਹੁਰੇ ਦਾ ਨਾਂ ਦੱਸਿਆ ਬੱਚਿਆਂ ਦਾ ਨਾਂ ਐ ਮੇਰਾ ਪਰਿਵਾਰ ਅਗਰ ਇਹ ਪਰਿਵਾਰ ਜੋ ਗੁਰੂ ਨਾਨਕ ਦੇਵ ਜੀ ਮਹਾਰਾਜ ਦੱਸਦੇ ਪੈਣੇ ਨਹੀਂ ਹੈ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਉਸ ਮਨੁੱਖ ਦੇ ਉੱਤੇ ਠੱਪਾ ਲਾ ਦੇਣਾ ਯਤੀਮ ਹੈ ਯਤੀਮ ਹੈ ਕੱਖ ਵੀ ਨਹੀਂ ਕੁਝ ਵੀ ਨਹੀਂ ਨਾ ਮਾਂ ਨਾ ਪਿਤਾ ਨਾ ਭੈਣ ਨਾ ਭਰਾ ਕੋਈ ਵੀ ਨਹੀਂ ਜਤੀਮ ਅਰ ਪੱਖੋਂ ਯਤੀਮ ਹੈ ਕੁਝ ਵੀ ਨਹੀਂ ਮਾਂ ਦਾ ਨਾਮ ਦੱਸੇਗਾ ਸਤਿਗੁਰudev ਜੀ ਦੱਸਦੇ ਨੇ ਤੇ ਬਿਆਨ ਨਾਲ ਤੁਸੀਂ ਸੁਣਨਾ ਅਗਰ ਤੁਹਾਡੇ ਸੁਕਸ਼ਮ ਸਰੀਰ ਦਾ ਇਹ ਪਰਿਵਾਰ ਹੈ ਤਾਂ ਤੇ ਅਸੀਂ ਪਰਿਵਾਰ ਵਾਲਿਆਂ ਇੱਥੇ ਹੱਥ ਜੋੜ ਕੇ ਮੈਂ ਮਾਫੀ ਮੰਗਾ ਚਾਹੇ ਮੈਂ ਆ ਤੇ ਭਾਵੇਂ ਤੁਸੀਂ ਯਤੀਮ ਦੀ ਯਤੀਮ ਦੀ ਕੁਝ ਵੀ ਨਹੀਂ ਕੁਝ ਨਹੀਂ ਸਤਿਗੁਰudev ਜੀ ਮਹਾਰਾਜ ਆਪਣੀ ਮਾਤਾ ਦਾ ਨਾਮ ਦੱਸਦੇ ਨੇ ਮਾਤਾ ਮਤ ਪਿਤਾ ਸੰਤੋਖ ਪਰਮਾਤਮਾ ਦੀ ਦਿੱਤੀ ਹੋਈ ਜਿਹੜੀ ਮੇਰੇ ਕੋਲ ਮਤ ਹੈ ਇਹ ਮੇਰੀ ਮਾਂ ਹੈ ਇਹ ਮੇਰੀ ਮਾਤਾ ਹੈ ਅਸੀਂ ਉਹਨੂੰ ਯਤੀਮ ਆਖਦੇ ਹਾਂ ਜੇਦੀ ਮਾਂ ਮਰ ਜਾਏ ਮਹਾਰਾਜ ਕਹਿੰਦੇ ਨੇ ਉਹਨੂੰ ਯਤੀਮ ਆਖੋ ਜੇਦੀ ਮਤ ਮਰ ਜਾਂਦੀ ਹੈ ਜੇਦੀ ਮਾਂ ਮਰ ਗਈ ਹੈ ਉਹ ਜ਼ਿੰਦਾ ਰਹਿਣ ਦੇ ਫਿਰ ਵੀ ਵਸੀਲੇ ਲੱਭ ਲਏਗਾ ਜੇ ਦੀ ਮਤ ਮਰ ਗਈ ਹੋ ਤਾਂ ਜ਼ਿੰਦਗੀ ਸਾਰੀਆਂ ਹੀ ਠੋਕਰਾਂ ਖਾਏਗਾ ਔਰ ਕੀ ਹੈ ਮਤ ਮਰੀ ਹੋਈ ਦੀ ਪਹਿਚਾਣ ਕੀ ਹੋਵੇਗੀ ਇਹ ਦੁੱਧ ਨਹੀਂ ਪੀਏਗਾ ਪਾਣੀ ਨਹੀਂ ਪੀਏਗਾ ਧੂਆ ਪੀਵੇਗਾ ਤੂੰ ਮਰਪਾ ਮਤ ਮਰੀ ਹੋਈ ਹੈ ਇਹ ਪਾਣੀ ਨਹੀਂ ਪੀਏਗਾ ਦੁੱਧ ਨਹੀਂ ਪੀਏਗਾ ਸ਼ਰਾਬ ਪੀਏਗਾ ਮਤ ਮਰ ਗੇ ਹੈ ਗੁਰੂ ਦਾ ਸਿੱਖ ਇਕ ਕੇਸਾ ਜ ਕੰਗਾ ਨਹੀਂ ਫੇਰੇਗਾ ਕੈਂਚੀ ਫੇਰੇਗਾ ਮਤਜੋ ਮਰਗੇ ਮਤਜੋ ਮਰਗੇ ਐ ਗੁਰੂ ਕਾ ਸਿੱਖ ਇਕ ਕੇਸਾ ਦੇ ਚ ਕੰਗਾ ਨਹੀਂ ਫੇਰੇਗਾ ਉਸ ਤਰ੍ਹਾਂ ਫੇਰੇ ਇਹ ਅੰਮ੍ਰਿਤ ਵੇਲੇ ਨਹੀਂ ਉੱਠੇਗਾ ਇਹ ਜਪ ਤਪ ਨਹੀਂ ਕਰੇਗਾ ਮਤਜੋ ਮਰਗੇ ਮਾਸੂਮ ਬੱਚੇ ਦੀ ਮਾਂ ਨਾ ਆਵੇ ਕਿਵੇਂ ਪੱਲੇਗਾ ਮਤ ਨਹੀਂ ਹੈ ਚੰਗੀ ਮਤ ਨਹੀਂ ਹੈ ਇਹ ਮਨੁੱਖ ਕਿਵੇਂ ਜੀ ਸਕੇਗਾ ساری ਜ਼ਿੰਦਗੀ ਠੋਕਰਾਂ ਤੋਂ ਬਿਨਾ ਹੋਰ ਕੁਝ ਵੀ ਨਹੀਂ ਹੋਵੇਗਾ ਮਹਾਰਾਜ ਕਹਿੰਦੇ ਨੇ ਚੰਗੀ ਮਤ ਮੇਰੀ ਮਾਂ ਕ੍ਰਿਪਤਾ ਜੀ ਕਹਿੰਦੀ ਆ ਪਰਿਵਾਰ ਕੇਵਲ ਮਾਂ ਤੱਕ ਮੈਦੂਦ ਨਹੀਂ ਆਉਂਦਾ ਪਿਤਾ ਵੀ ਆਉਂਦਾ ਹੈ ਮਹਾਰਾਜ ਇੱਕਦਮ ਕਹਿੰਦੇ ਨੇ ਪਿਤਾ ਸੰਤੋਖ ਸੰਤੁਸ਼ਟ ਮਨੁੱਖ ਹਰਥਾਂ ਤੇ ਅਨੰਦਿਤ ਹੈ ਅਸੰਤੁਸ਼ਟ ਮਨੁੱਖ ਹਰ ਥਾਂ ਤੇ ਦੁਖੀ ਹੈ ਹਰ ਥਾਂ ਤੇ ਦੁਖੀ ਸੰਤੁਸ਼ਟਤਾ ਹੀ ਮਨੁੱਖ ਨੂੰ ਰਜੇਵਾ ਦਿੰਦੀ ਹੈ ਕੋਈ ਧਨ ਸੰਪਦਾ ਰਜੇਵਾ ਨਹੀਂ ਦਿੰਦੀ ਬਿਨਾ ਸੰਤੋਖ ਨਹੀਂ ਕੋਰਾ ਤ੍ਰਿਪਤੀ ਤੇ ਸੰਤੋਖ ਦੇ ਮਹਾਰਾਜ ਕਹਿੰਦੇ ਨੇ ਜੋ ਸੰਤੋਖ ਹੈ ਮੇਰਾ ਪਿਤਾ ਹੈ ਹਰ ਥਾਂ ਤੇ ਮੈਨੂੰ ਆਨੰਦਿਤ ਰੱਖਦਾ ਹਰ ਥਾਂ ਤੇ ਮੈਨੂੰ ਖੁਸ਼ ਰੱਖਦਾ ਹਰ ਥਾਂ ਤੇ ਮੈਂ ਖੇੜੇ ਵਿੱਚ ਰਹਿਣਾ ਜੋ ਕੁਝ ਹੈ ਜੈਸਾ ਹੈ ਠੀਕ ਸੰਤੋਸ਼ ਮਨੋਖ ਲਈ ਤ੍ਰਿਸ਼ਨਾ ਨੂੰ ਲੋਭੀ ਲਈ ਜੋ ਕੁਝ ਹੈ ਜੈਸਾ ਹੈ ਮੈਨੂੰ ਕਬੂਲ ਨਹੀਂ ਪਰਮਾਨ ਨਹੀਂ ਠੇਕ ਨਹੀਂ ਹੈ ਇਹ ਤੇ ਹਰ ਥਾਂ ਤੇ ਦੁਖੀ ਹੋਵੇਗਾ ਹਰ ਥਾਂ ਤੇ ਦੁਖੀ ਹੋਵੇ ਹਰ ਜਗ੍ਹਾ ਆਪਣੇ ਅਨੁਕੂਲ ਨਹੀਂ ਹੋ ਸਕਦੀ ਕਿਸੇ ਵਕਤ ਮੌਸਮ ਅਨੁਕੂਲ ਨਹੀਂ ਹੋ ਸਕਦਾ ਕਿਸੇ ਵਕਤ ਹਾਲਾਤ ਅਨੁਕੂਲ ਨਹੀਂ ਹੋ ਸਕਦੇ ਕਿਸੇ ਵਕਤ ਵਾਤਾਵਰਣ ਅਨੁਕੂਲ ਨਹੀਂ ਹੋ ਸਕਦਾ ਠੀਕ ਹੈ ਨਹੀਂ ਤੋਂ ਨਾਸ ਜੋ ਹੈ ਜੈਸਾ ਹੈ ਕੇ ਕਬੂਲ ਪਰਵਾਨ ਆਪ ਦੀ ਗਿਆਤਿ ਅਰਜ਼ ਕਰਾਂ ਵਿਦਵਾਨਾਂ ਨੇ ਕਿੰਨੀਆਂ ਤਰ੍ਹਾਂ ਦੀਆਂ ਅਸੰਤੁਸ਼ਟੀਆਂ ਮੰਨੀਆਂ ਨੇ ਪਰਵਾਰਿਕ ਅਸੰਤੁਸ਼ਟੀ ਵਿਵਹਾਰਿਕ ਅਸੰਤੁਸ਼ਟੀ ਵਿਅਕਤੀਗਤ ਅਸੰਤੁਸ਼ਟੀ परिवारक असंतुष्टि पहचान की होगी ये मनुख गिलय करता रहेगा हर जगह जैसा भरा चाहिए वैसा नहीं है तो दुखी है जैसी औलाद चाहिए सी वैसी नहीं है तो दुखी है जैसी पत्नी चाहिए सी वैसी नहीं है तो रोंदा रोंदिटदा जैसा पति चाहिए वैसी नहीं ਪੈਸਾ ਨਹੀਂ ਹੈ ਤਾਂ ਦੁਖੀ ਹੈ ਕਲਪ ਰਹੀ ਹੈ ਜੈਸੇ ਮਾਂ ਬਾਪ ਚਾਹੀਦੇ ਸਨ ਵੈਸੇ ਨਹੀਂ ਨੇ ਤਾਂ ਕੋਈ ਮਾਂ ਬਾਪ ਤੋਂ ਅੰਤੁਸ਼ਟ ਕੋਈ ਭੈਣ ਤੋਂ ਅਸੰਤੁਸ਼ਟ ਕੋਈ ਭਰਾ ਤੋਂ ਕੋਈ ਪਤਨੀ ਤੋਂ ਕੋਈ ਪਤੀ ਤੋਂ ਕੋਈ ਬੱਚਿਆਂ ਤੋਂ ਇਹਨੂੰ ਪਰਿਵਾਰਕ ਅਸੰਤੁਸ਼ਟੀ ਕਹਿੰਦੇ ਇਹ ਮਨੁੱਖ ਪਰਿਵਾਰਕ ਤਲ ਤੇ ਅਸੰਤੁਸ਼ਟ ਹੈ ਜੋ ਆਪਣੇ ਪਰਿਵਾਰ ਤੋਂ ਅਸੰਤੁਸ਼ਟ ਹੈ ਗੁਰਬਾਣੀ ਕਹਿੰਦੀ ਹੈ ਇਹਦੀਆਂ ਨਜ਼ਰਾਂ ਦੂਜਿਆਂ ਦੇ ਪਰਿਵਾਰ ਤੇ ਹੋਣਗੀਆਂ ਲੋਭਾਦ ਦ੍ਰਿਸ਼ਟ ਪਰਗ੍ਰਹਿਣ ਪਰਗ੍ਰਹਿਣ ਦੂਜੇ ਦਾ ਘਰ ਲੋਭਾਦ ਦ੍ਰਿਸ਼ਟ ਪਰਗ੍ਰਹਿਣ ਜਦ ਵਿਦ ਆਚਰਣ ਇਹ ਆਚਰਣ ਤੋਂ ਹੀਣਾ ਹੋਵੇਗਾ ਇਹਦੀ ਦ੍ਰਿਸ਼ਟੀ ਆਪਣੇ ਘਰ ਦੇ ਚ ਨਹੀਂ ਹੋਵੇ ਕਿਉਂ ਆਪਣੇ ਘਰ ਤੋਂ ਅਸੰਤੁਸ਼ਟ ਆਪਣੇ ਪਰਿਵਾਰ ਤੋਂ ਅਸੰਤੁਸ਼ਟ। ਇਹਦੀ ਦ੍ਰਿਸ਼ਟੀ ਹਰ ਵਕਤ ਦੂਜੇ ਦੇ ਕਰਦੇ। ਆਵੇਂ ਦੇ ਹੱਥ ਤੇ ਨਹੀਂ ਪਹੁੰਚ ਸਕਦੇ ਦ੍ਰਿਸ਼ਟੀ ਤੇ ਪਹੁੰਚਦੀ ਹੈ। ਆਵੇਂ ਦੇ ਪੈਰ ਨਾ ਪਹੁੰਚ ਸਕਣ ਦ੍ਰਿਸ਼ਟੀ ਤੇ ਪਹੁੰਚਦੀ ਹੈ। ਦੂਸਰਾ ਵਿਵਹਾਰਿਕ ਅਸੰਤੁਸ਼ਟੀ। ਜੈਸੀ ਪ੍ਰਾਪਲਬਦ ਹੈ, ਜੈਸੀ ਉਪਜੀਵਕਾ ਹੈ, ਜੋ ਕੁਝ ਮਿਲ ਰਿਹਾ ਹੈ, ਧਨ ਕਬੂਲ ਨਹੀਂ। ਠੀਕ ਨਹੀਂ। ਜੋ ਕੁਛ ਉਪਜੀਵ ਕਾ ਲਈ ਆ ਰਿਹਾ ਹੈ ਕਬੂਲ ਨਹੀਂ ਅਸੰਤੋਸ਼ ਉਹ ਐਸੇ ਮਨੁੱਖ ਦੀ ਦ੍ਰਿਸ਼ਟੀ ਕਿਉਂਕਿ ਆਪਣਾ ਧਨ ਸੰਪਤਾ ਤੋਂ ਤੇ ਅਸੰਤੋਸ਼ ਹੈ ਤੇ ਦੀ ਦ੍ਰਿਸ਼ਟੀ ਦੂਜਿਆਂ ਦੇ ਧਨ ਤੇ ਹੋਵੇ ਦੂਜਿਆਂ ਦੀ ਸੰਪਤਾ ਤੇ ਹੋਵੇ ਕਿਉਂਕਿ ਆਪਣੇ ਤੋਂ ਤੇ ਅਸੰਤੋਸ਼ ਦੁਨੀਆਂ 'ਚ ਡੰਗ ਲੱਗਨ ਲੱਗਦੀ ਹੁੰਦੀ ਹੈ ਲੋਭਾਦ ਦ੍ਰਿਸ਼ਟ ਪਰਗ੍ਰਹਿੰ ਜਦ ਬਿਦ ਆਚਰਣ ਇਹਦੇ ਆਚਰਣ ਤੇ ਇਹਦੇ ਹੱਥ ਤੇ ਅਜੇ ਆਚਰਣ ਤੋਂ ਹੀਣੇ ਨਹੀਂ ਨੇ ਇਹਦੀਆਂ ਨਜ਼ਰਾਂ ਆਚਰਣ ਤੋਂ ਹੀਣੇ ਇਹਦੇ ਪੈਰ ਤੇ ਅਜੇ ਆਚਰਣ ਹੀ ਨਹੀਂ ਪੈਰਾਂ ਨੂੰ ਇਸਨੇ ਕਾਬੂ ਰੱਖਿਆ ਕਿਉਂਕਿ ਬੇੜੀਆਂ ਨੇ ਹੱਥਾਂ ਨੂੰ ਇਸਨੇ ਕਾਬੂ ਰੱਖਿਆ ਕਿਉਂਕਿ ਹਤਕੜੀਆਂ ਨੇ ਤੇ ਨਜ਼ਰਾਂ ਵਾਸੇ ਨਾ ਕੋਈ ਹਤਕੜੀਆਂ ਨਾ ਬੇੜੀਆਂ ਦੀਆਂ ਨਜ਼ਰਾਂ ਦੂਜੇ ਦੇ ਗਲ ਵਿੱਚ ਲੋਭਾਦ ਦ੍ਰਿਸ਼ਟ ਪਰਗ੍ਰਹਿ ਜਦ ਵਿਦ ਆਚਰਣ ਅਜ ਨਜ਼ਰਾਂ ਨੂੰ ਇਹ ਨਹੀਂ ਰੋਕ ਸਕਿਆ ਨਾ ਕਿਸੇ ਦਿਨ ਐਸਾ ਵੀ ਹੋਵੇਗਾ ਇਹਨੂੰ ਮੌਕਾ ਮਿਲੇ ਆਪਣੇ ਹੱਥਾਂ ਨੂੰ ਵੀ ਨਹੀਂ ਰੋਕ ਸਕੋ ਕੰਨ ਨਾਲ ਸੁਣ ਅੱਜ ਇਹ ਨਜ਼ਰਾਂ ਨੂੰ ਨਹੀਂ ਰੋਕ ਸਕਿਆ ਹੋ ਸਕਦਾ ਹੈ ਜਿਸ ਦਿਨ ਇਸ ਨੂੰ ਮੌਕਾ ਮਿਲਿਆ ਇਹ ਆਪਣੇ ਪੈਰਾਂ ਨੂੰ ਵੀ ਨਹੀਂ ਰੋਕ ਸਕਦਾ ਨਜ਼ਰਾਂ ਇਸ ਦੇ ਪੈਰਾਂ ਨੂੰ ਭਟਕਾ ਕੇ ਰੱਖ ਦੇਣ ਗਿਆ ਨਜ਼ਰਾਂ ਇਹਦੇ ਹੱਥਾਂ ਨੂੰ ਭਟਕਾ ਕੇ ਰੱਖ ਦੇ ਇਸ ਵਾਸਤੇ ਧੰ ਗੁਰੂ ਨਾਨਕ ਦੇਵ ਜੀ ਮਹਾਰਾਜ ਪ੍ਰਮਾਨ ਕਰਦੇ ਨੇ ਦ੍ਰਿਸ਼ਟ ਵਿਕਾਰੀ ਬੰਧਨ ਬਾਂਦੇ ਔ ਤਾਂ ਕੇ ਵੱਲ ਜਾਏ ਮੈਂ ਸਦਕੇ ਜਾਣਾ ਉਸ ਤੋਂ ਜਿਹੜਾ ਆਪਣੀ ਦ੍ਰਿਸ਼ਟੀ ਨੂੰ ਰੋਕ ਲੈਂਦਾ ਨਹੀਂ ਦੂਜੇ ਦੇ ਘਰ ਦੇ ਚ ਨਹੀਂ ਜਾਣਾ ਨਹੀਂ ਜਾਣਾ ਇਸ ਘਰ ਮੇ ਹੈ ਸੋ ਜੋ ਤੂੰ ਢੋਂਡ ਖਾਇ ਅਵਰ ਕਿਸੇ ਕਹਿ ਮਤ ਹੈ ਨਹੀਂ ਮਹਾਰਾਜ ਕਹਿੰਦੇ ਮੈਂ ਉਸ ਤੋਂ ਸਦਕੇ ਜਾਣਾ ਕੁਰਬਾਨ ਜਾਣਾ ਇਹ ਨਹੀਂ ਆਖੇ ਜਿਹੜੇ ਆਪਣੇ ਹੱਥਾਂ ਨੂੰ ਹੱਥਾਂ ਨੂੰ ਤੇ ਬਫੇਰਿਆਂ ਨੇ ਰੋਕਿਆ ਸਾਰਿਆਂ ਨੇ ਰੋਕਿਆ ਕਿਉਂਕਿ ਹਤਕੜੀਆਂ ਨੇ ਪਹਿਰਾਂ ਨੇ ਤੇ ਸਾਰਿਆਂ ਨੇ ਰੋਕਿਆ ਬਫੇਰਿਆਂ ਨੇ ਰੋਕਿਆ ਕਿਉਂਕਿ ਬੇੜੀਆਂ ਨੇ ਜੇਲਾ ਨੇ ਕਾਨੂੰਨ ਹੈ ਸਜ਼ਾ ਹੈ ਮਹਾਰਾਜ ਕਹਿੰਦੇ ਦ੍ਰਿਸ਼ਟ ਵਿਕਾਰੀ ਬੰਧਨ ਬਾਂਦੇ ਹਉ ਤਾਂ ਕੇਵਲ ਜਾ ਮੈਂ ਸਦਕੇ ਜਾਣਾ ਉਸ ਤੋਂ ਜਿਹੜਾ ਆਪਣੀ ਦ੍ਰਿਸ਼ਟੀ ਨੂੰ ਰੋਕ ਲੈਂਦਾ ਤੇ ਜਿਸ ਨੇ ਦ੍ਰਿਸ਼ਟੀ ਨੂੰ ਰੋਕ ਲਿਆ ਉਹਦੇ ਹੱਥ ਆਪੇ ਰੁਕ ਗਏ ਪ੍ਰਾਇ ਧਨ ਤੇ ਨਹੀਂ ਜਾਣਗੇ ਪ੍ਰਾਇ ਰੂਪ ਤੇ ਨਹੀਂ ਜਾਣਗੇ ਜਿਹਨੇ ਨਜ਼ਰਾਂ ਨੂੰ ਹੀ ਰੋਕ ਲਿਆ ਉਹਦੇ ਪੈਰ ਤੇ ਆਪੇ ਹੀ ਰੁਕ ਗਏ ਤੇ ਜਿਸ ਨੇ ਨਜ਼ਰਾਂ ਨੂੰ ਨਹੀਂ ਰੋਕਿਆ ਔਰ ਖੁੱਲਾ ਛੱਡਿਆ ਹੋਇਆ ਜਿਸ ਦਿਨ ਮੌਕਾ ਮਿਲੇ ਹੱਥਾਂ ਨੂੰ ਬੰਦਨ ਨਹੀਂ ਪਾ ਸਕੇਗਾ ਇਹ ਪੈਰਾਂ ਨੂੰ ਵੀ ਨਹੀਂ ਰੋਕ ਸਕੇਗਾ ਔਰ ਅਨਰਥ ਹੋ ਜਾਵੇਗਾ ਨਜ਼ਰਾਂ ਨਾਲ ਇਹਦਾ ਆਪਣਾ ਅੰਤਿਸ਼ ਕਰਨ ਮੈਲਾ ਹੁੰਦਾ ਦੂਜੇ ਨੂੰ ਚੋਟ ਨਹੀਂ ਪਹੁੰਚਦੀ ਪਰ ਇਹਦੇ ਹੱਥ ਪਹੁੰਚ ਗਏ ਨੇ ਇਹਦੇ ਪੈਰ ਪਹੁੰਚ ਗਏ ਨੇ ਦੂਜੇ ਨੂੰ ਚੋਟ ਪਹੁੰਚਦੀ ਦੂਜੇ ਦਾ ਨੁਕਸਾਨ ਹੁੰਦਾ ਇਸ ਵਾਸਤੇ ਕਾਨੂੰਨ ਹੈ ਹੱਥਕੜੀਆਂ ਨੇ ਬੇੜੀਆਂ ਨੇ ਪਰ ਨਜ਼ਰਾਂ ਪਹੁੰਚ ਗਈਆਂ ਨੇ ਇਹਦੇ ਨਾਲ ਦੂਜੇ ਨੂੰ ਹਾਨੀ ਨਹੀਂ ਪਾਉਂਦੀ ਪਰ ਆਪਣੀ ਹਾਨੀ ਬੜੀ ਭਾਰੀ ਹੋ ਜਾਂਦੀ ਹੈ ਬयंਕਰ ਮਨ ਮੈਲਾ ਹੋ ਜਾਂਦਾ ਹੈ અત્યੰਤ ਮਨ ਮੈਲਾ ਹੋ ਜਾਂਦਾ ਮਹਾਰਾਜ ਕਹਿੰਦੇ ਜੋ ਸੰਤੁਸ਼ਟੀ ਹੈ ਜੋ ਸੰਤੋਖ ਹੈ ਮੇਰਾ ਬੇਟਾ ਇਹ ਮੈਨੂੰ ਹਰ ਜਗ੍ਹਾ ਤੇ ਅਨੰਦਿਤ ਰੱਖਦਾ ਸਤਿ ਭਾਈ ਕਰ ਇਹ ਵਿਸ਼ੇਖ ਉੱਚਾ ਆਚਰਣ ਸੀਨ ਤੇ ਸੰਜਮ ਇਹ ਮੇਰੇ ਬਰਾ ਹਨ ਮੇਰੇ ਨਾਲ ਤ੍ਰਿਪਤਾ ਜੀ ਕਹਿੰਦੇ ਨੇ ਪੁੱਤਰ ਨਾਲ ਇੱਕ ਤੇ ਤੇਰੀਆਂ ਗੱਲਾਂ ਮੇਰੀ ਸਮਝ ਵਿੱਚ ਨਹੀਂ ਆਈਆਂ ਜਿਵੇਂ ਕਬੀ ਸੰਤੋਖ ਸਿੰਘ ਵੀ ਲਿਖਦੇ ਨੇ ਪਰ ਇਹ ਦੱਸ ਜਿਹੜਾ ਪਰਿਵਾਰ ਤੇਰੇ ਨਾਲ ਜਾਂਦਾ ਉਹਦੇ ਵਿੱਚ ਪਤਨੀ ਵੀ ਹੈ ਹਾਜ਼ਰ ਹੈ ਤੋ ਫਿਰ ਏ ਦਸ ਫੇਰੇ ਫਿਰ ਸਸ ਤੇ ਸੋਰਾ ਗਾਉਣ ਨੇ ਹੁਣ ਮਾਤਾ ਜੀ ਖੁੱਲ ਕੇ ਸਾਹਮਣੇ ਆ ਗਈਆਂ ਕਵੀ ਸੰਤੋਖ ਸਿੰਘ ਜੀ ਇਸ ਤਰ੍ਹਾਂ ਲਿਖਦੇ ਹੋਰੇ ਸ਼ਬਦ ਹੈ ਇਸ ਸ਼ਬਦ ਦੀ ਵਿਆਖਿਆ ਉਹਨਾਂ ਨੇ ਲਿਖੀ ਹੈ ਜੋ ਗਉੜੀ ਰਾਗ ਦਾ ਦੂਸਰਾ ਸ਼ਬਦ ਮਹਾਰਾਜ ਕਹਿੰਦੇ ਨੇ ਸ਼ਰਮ ਸੁਰਤ ਦੋਹੇ ਸੱਸੂ ਰੁਭੈ ਕਰਣੇ ਕਾਮਣ ਕਰਮਨ ਲੈ ਸ਼ਰਮ ਮਿਹਨਤ ਨੂੰ ਕਹਿੰਦੇ ਨੇ ਸੰਸਕ੍ਰਿਤ ਦਾ ਸ਼ਬਦ ਹੈ ਸ਼ਰਮ ਸ਼ਰਮਦਾਨ ਮਿਹਨਤਦਾਨ ਕਰਨਾ ਸੇਵਾ ਜੋ ਮਿਹਨਤ ਮੁਸ਼ਕਕਤ ਘਾਲਣਾ ਹੈ ਇਹ ਮੇਰਾ ਸਾਰ ਹੈ ਸੁਰਤ ਜਿਹੜੀ ਮਨ ਦੀ ਇਕਾਗਰਤਾ ਹੈ ਟਿਕਾਉ ਹੈ ਇਹ ਮੇਰੀ ਸੱਸ ਹੈ ਮਿਹਨਤ ਰੂਪੀ ਸੋਹਰਾ ਸੁਰਤ ਰੂਪੀ ਸਸ ਦੇ ਸੰਜੋਗ ਤੋਂ ਇੱਕ ਲੜਕੀ ਦਾ ਜਨਮ ਹੋਇਆ ਜਿਹਨੂੰ ਕਹਿੰਦੇ ਨੇ ਭਗਤੀ ਏ ਮੇਰੀ ਕਾਮਣੇ ਮੇਰੀ ਇਸਤਰੀ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਕਹਿੰਦੇ ਨਿਜ ਭਗਤੀ ਸੇਲਵੰਤੀ ਨਾਰ ਰੂਪ ਅਨੂਪ ਪੂਰੀ ਆਚਾਰ ਜਿ ਚਰ ਵਸੀ ਪਿਤਾ ਕੇ ਸਾਗ ਚਰ ਕੰਤ ਬਉ ਪਰਤ ਉਦਾਸ ਕਰ ਸੇਵਾ ਸਦਪੁਰਖ ਮਨਾਇਆ ਗੁਰ ਆਣੀ ਘਰ ਮੇ ਤਾਂ ਸਰਬ ਸੁਖ ਪਾਇਆ ਭਗਤੀ ਸਾਡੀ ਕਾਮਣੇ ਗੁਰੂ ਅਰਜਨ ਦੇ ਕਰਣੀ ਕਾਮਣ ਕਰਮਨ ਲੈ ਇਹ ਸਾਡੀ ਕਾਮਣ ਸ਼ਰਮ ਗਾਲਾਂ ਨੂੰ ਅੱਗੇ ਕੀਤਾ ਮਹਾਰਾਜ ਦਸਰ ਕਹਿੰਦੇ ਮੰਗਣ ਗਿਆ ਸੋ ਮਰ ਰਿਆ ਮੰਗਣ ਮੋਲ ਨਾ ਜਾ ਆਪਣੀ ਜ਼ਮੀਰ ਨੂੰ ਮਾਰੇ ਬਿਨ ਆਪਣੀ ਅਣਖ ਨੂੰ ਮਾਰੇ ਬਿਨਾ ਕੋਈ ਮੰਗ ਨਹੀਂ ਸਕਦਾ ਇਸ ਨੂੰ ਮਹਾਰਾਜ ਨੇ ਚੰਗਾ ਨਹੀਂ ਸਮਝਿਆ ਇਸ ਲਈ ਜਮਨੂਖ ਆਪਣੀ ਜ਼ਮੀਰ ਨੂੰ ਮਾਰਦਾ ਹੈ ਅਣਖ ਨੂੰ ਮਾਰਦਾ ਹੈ ਸਭ ਤੋਂ ਥੱਲੇ ਹੋ ਜਾਂਦਾ ਹੈ ਮੰਗਲ ਲੱਗਿਆ ਉਸ ਦਾ ਹੱਥ ਹੀ ਸਿਰਫ ਥੱਲੇ ਨਹੀਂ ਆਉਂਦਾ ਉਹਦੀ ਅਣਖ ਗੈਰਤ ਹਿੰਮਤ ਸਭ ਥੱਲੇ ਕੁਝ ਵੀ ਨਹੀਂ ਕੁਝ ਵੀ ਥੱਲੇ ਸਭ ਕੁਝ ਥੱਲੇ ਹੁੰਦਾ ਕੁਝ ਵੀ ਉੱਪਰ ਨਹੀਂ ਹੁੰਦਾ ਇਸ ਵਾਸਤੇ ਭਿਖਸ਼ਾ ਦੇ ਨਾਲ ਗੁਰੂ ਨਾਨਕ ਸਹਿਮਤ ਨਹੀਂ ਆਇਆ महात्मा बुद्ध ते स्वामी महावीर ने भिक्षु पैदा किए ते भिक्षा मांग के गुज़ारा करना है ये व्यक्तिगत धर्म है महात्मा बुद्ध लय ठीक हो सके समोहक धर्म नहीं है अगर सारे भिक्षु बन जान तो फिर देगा कौन पहले ये सब कौन देगा जे सारे भिक्षु बन जा सारे सिख बन जान संसार दा कोई नुकसान नहीं है अपनी किरत करो किरत करके खाओ जे सारे भिक्षु बन जान फिर देगा कौन सारे भूखे मरन ਤੇ ਜੇ ਸਾਰੇ ਹੀ ਗ੍ਰਸ ਦੇ त्यागी ਬਣ ਜਾਣ ਜਿਵੇਂ ਉਹਨਾਂ ਦਾ ਉਪਦੇਸ਼ ਹੈ ਮਹਾਵੀਰ ਦਾ ਤੇ ਮਹਾਤਮਾ ਬੁੱਧ ਦਾ ਛੋੜੋ ਗ੍ਰਸ ਸਾਰੇ ਗ੍ਰਸ ਦੇ त्याਗੀ ਬਣ ਜਾਣ 200 ਸਾਲ ਬਾਅਦ ਜ਼ਮੀਨ ਦੇ ਉੱਤੇ ਇੱਕ ਮਨੁੱਖ ਵੀ ਨਹੀਂ ਹੋਵੇ ਗੱਲ ਖਤਮ ਮਨੁੱਖਾਂ ਤੋਂ ਜ਼ਮੀਨ ਤੇ ਕਾਇਦੇ ਹੋ ਜਾਏਗੀ ਪ੍ਰਕਿਰਤੀ ਇਸ ਤਰ੍ਹਾਂ ਨਹੀਂ ਚਾਹਦੀ ਇਹ ਪ੍ਰਾਕ੍ਰਿਤਿਕ ਧਰਮ ਨਹੀਂ ਵਿਅਕਤੀਗਤ ਧਰਮ ਹੋ ਸਕਦਾ ਹੈ ਕਿਸੇ ਇਕੱਲੇ ਇਨਸਾਨ ਲਈ ਠੀਕ ਹੈ ਸਮੂਹਕ ਧਰਮ ਨੇ ਇਹ ਸਾਰਿਆਂ ਦਾ ਨਹੀਂ ਇਸ ਨੂੰ ਮੈਂ ਅਕਸਰ ਅਰਜ਼ ਕਰਦਾ ਹਾਂ ਕਈ ਬੋਧੀਆਂ ਨੇ ਮੇਰੇ ਅੱਗੇ ਇਸ ਗੱਲ ਨੂੰ تسلیم بھی ਕਰ ਲਏ ਮੈਂ ਕਿਹਾ ਸਪਸ਼ਟ ਕਰ ਸਕਦੇ ਹੋ ਅਗਰ ਕਿਤੇ ਤੁਹਾਡੇ ਮਾਂ-ਬਾਪ ਇੱਕ ਬਿਖਸ਼ੂ ਹੁੰਦੇ ਤੇ ਤੁਸੀਂ ਹੋ ਸਕਦੇ ਸੀ ਤੁਹਾਡਾ ਹੋਣਾ ਹੀ ਇਸ ਗੱਲ ਦਾ ਸਬੂਤ ਹੈ ਤੁਹਾਡੇ ਮਾਂ-ਬਾਪ ਗ੍ਰਸਤੀ ਸਨ ਤਾਂ ਤੁਸੀਂ ਤਾਂ ਤੁਸੀਂ ਬਿਖਸ਼ੂ ਬਣੇ ਹੋ ਹੁਣ ਸਾਰੇ ਬਿਖਸ਼ੂ ਬਣ ਜਾਣ ਤੇ ਦੇਗਾ ਕੌਣ ਸਾਰੇ ਤਿਆਗੀ ਬਣ ਜਾ ਤੇ ਸੰਸਾਰ ਤੇ ਠੱਪ ਹੋ ਜਾਏ ਕੁਦਰਤ ਨਹੀਂ ਚਾਹੁੰਦੀ ਪਰਮਾਤਮਾ ਨਹੀਂ ਚਾਹੁੰਦਾ ਕਿ ਪਰਮਾਤਮਾ ਦੇ ਨਿਯਮ ਤੋਂ ਉਲਟ ਜਿਹੜਾ ਧਰਮ ਹੈ ਉਹ ਬਹੁਤ ਦੇਰ ਤੱਕ ਚੱਲਦਾ ਨਹੀਂ ਚਲਾਇਆ ਨਹੀਂ ਜਾ ਸਕਦਾ ਇਹ ਵੀ ਮੈਲਕਾ ਉਹਨੂੰ ਕੋਈ ਟਾਵਾ ਟਾਵਾ ਧਾਰਨ ਕਰ ਸਕਦਾ ਸਾਰੇ ਨਹੀਂ ਅਗਰ ਬਹੁਤ ਧਰਮ ਦੇ ਪੈਰ ਹਿੰਦੁਸਤਾਨ ਤੋਂ ਉੱखड़ ਗਏ ਤੇ ਉਦਾਇਕ ਕਾਰਨ ਇਹ ਵੀ